ਦੋਸਤੋ, ਅੱਜ ਮੈਂ ਤੁਹਾਨੂੰ ਜੋ ਕਹਾਣੀ ਸੁਣਾਉਣ ਜਾ ਰਹੀ ਹਾਂ, ਉਹ ਸੁਣ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਸਕਦੇ ਨੇ। ਕਹਾਣੀ ਨੂੰ ਅੰਤ ਤੱਕ ਜ਼ਰੂਰ ਦੇਖਣਾ ਤੇ ਆਪਣੀ ਰਾਏ ਕਮੈਂਟਾਂ ਰਾਹੀਂ ਦੇਣਾ। ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਅਸੀਂ ਕਈ ਤਰ੍ਹਾਂ ਦੇ ਕੰਮ ਕਰਦੇ ਹਾਂ ਤੇ ਕਈ ਵਾਰ ਤਾਂ ਇਹ ਵੀ ਸੋਚਦੇ ਹਾਂ ਕਿ ਸਾਨੂੰ ਕਿਹੜਾ ਕੋਈ ਦੇਖ ਰਿਹਾ, ਪਰ ਅਸਲੀਅਤ ਵਿੱਚ ਕੋਈ ਇੱਕ ਹੈ ਜੋ ਹਰ ਸਮੇਂ ਸਾਡੇ ਤੇ ਨਜ਼ਰ ਬਣਾ ਕੇ ਰੱਖਦਾ ਹੈ, ਜਿਸ ਤੋਂ ਅਸੀਂ ਕੁਝ ਵੀ ਲੁਕਾ ਨਹੀਂ ਸਕਦੇ। ਅਜਿਹੀ ਹੀ ਇੱਕ ਕਹਾਣੀ ਅੱਜ ਸੁਣਾਂਗੇ। ਕਹਾਣੀ ਦਾ ਸਿਰਲੇਖ ਹੈ ਜਦੋਂ ਰੱਬ ਮਿਲਿਆ। ਇੱਕ ਦਿਨ ਅੰਮ੍ਰਿਤ ਵੇਲੇ ਦੀ ਗੱਲ ਹੈ, ਦਰਵਾਜ਼ੇ ਦੀ ਘੰਟੀ ਵੱਜੀ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਵੇਖਿਆ ਕਿ ਇੱਕ ਬਹੁਤ ਹੀ ਸੋਹਣਾ, ਉੱਚਾ ਲੰਮਾ ਕੱਦ ਕਾਠ ਵਾਲਾ ਆਦਮੀ ਚਿਹਰੇ ਤੇ ਅਜੀਬ ਜਿਹਾ ਨੂਰ ਲੈ ਕੇ ਖੜਾ ਸੀ। ਮੈਂ ਆਖਿਆ, ਜੀ ਕਹੋ, ਕਿਸ ਨੂੰ ਮਿਲਣਾ ਹੈ? ਉਹ ਹੱਸ ਕੇ ਬੋਲੇ, ਓਹੋ, ਤੁਸੀਂ ਤਾਂ ਰੋਜ਼ ਸਾਨੂੰ ਹੀ ਯਾਦ ਕਰਦੇ ਸੀ ਤੇ ਅੱਜ ਜਦ ਅਸੀਂ ਤੁਹਾਡੇ ਸਾਹਮਣੇ ਖੜੇ ਹਾਂ ਤਾਂ ਪੁੱਛ ਰਹੇ ਹੋ, ਜੀ ਕਹੋ ਕਿਸ ਨੂੰ ਮਿਲਣਾ ਹੈ? ਭਲੇ ਮਾਨਸੋ, ਤੁਹਾਨੂੰ ਹੀ ਮਿਲਣ ਆਏ ਹਾਂ। ਮੈਂ ਆਖਿਆ, ਮਾਫ਼ ਕਰਿਓ ਭਾਈ ਸਾਹਿਬ, ਮੈਂ ਤੁਹਾਨੂੰ ਪਛਾਣਿਆ ਨਹੀਂ। ਉਹਨਾਂ ਨੇ ਬੜੀ ਹੀ ਪਿਆਰੀ ਤੇ ਧੀਮੀ ਆਵਾਜ਼ ਵਿੱਚ ਆਖਿਆ, ਭਲੇ ਮਾਨਸੋ, ਮੈਂ ਉਹ ਹਾਂ ਜਿਸ ਨੇ ਤੁਹਾਨੂੰ ਉੱਚੀ ਪਦਵੀ ਤੇ ਬਿਠਾਇਆ ਤੇ ਸਾਹਿਬ ਬਣਾਇਆ ਏ। ਰੱਬ ਹਾਂ ਜੀ, ਮੈਂ ਰੱਬ ਹਾਂ। ਤੁਸੀਂ ਕਹਿੰਦੇ ਸੀ ਨਾ ਕਿ ਨਜ਼ਰ ਵਿੱਚ ਵਸਦੇ ਹੋ ਪਰ ਨਜ਼ਰ ਨਹੀਂ ਆਉਂਦੇ। ਲਓ ਫਿਰ ਆ ਗਿਆ ਮੈਂ ਤੇ ਅੱਜ ਸਾਰਾ ਦਿਨ ਤੁਹਾਡੇ ਨਾਲ ਹੀ ਰਹਾਂਗਾ। ਮੈਂ ਥੋੜਾ ਚਿੜ ਗਿਆ ਤੇ ਚਿੜਦੇ ਹੋਏ ਨੇ ਆਖਿਆ, ਇਹ ਕੀ ਮਜ਼ਾਕ ਹੈ? ਸੱਚ-ਸੱਚ ਦੱਸੋ ਤੁਸੀਂ ਕੌਣ ਹੋ? ਉਹ ਫਿਰ ਬੋਲੇ, ਮਜ਼ਾਕ ਨਹੀਂ ਭਲੇ ਮਾਨਸੋ, ਇਹੀ ਸੱਚ ਹੈ। ਅੱਜ ਸਿਰਫ ਤੁਹਾਨੂੰ ਹੀ ਨਜ਼ਰ ਆਵਾਂਗਾ, ਹੋਰ ਕਿਸੇ ਨੂੰ ਨਹੀਂ। ਇਹ ਗੱਲ ਸੁਣ ਕੇ ਮੈਂ ਥੋੜਾ ਡਰ ਤਾਂ ਗਿਆ ਕਿ ਪਤਾ ਨਹੀਂ ਅੱਜ ਕੀ ਵਾਪਰੇਗਾ ਮੇਰੇ ਨਾਲ। ਇੰਨੇ ਨੂੰ ਪਿੱਛੋਂ ਮਾਂ ਦੀ ਆਵਾਜ਼ ਆ ਗਈ, ਇੱਥੇ ਖੜਾ ਕੀ ਕਰ ਰਿਹਾ ਏਂ? ਚਾਹ ਬਣ ਗਈ ਆ, ਅੰਦਰ ਆ ਜਾ ਤੇ ਆ ਕੇ ਚਾਹ ਪੀ ਲਾ। ਮੈਂ ਚੁੱਪਚਾਪ ਸੋਫੇ ਤੇ ਜਾ ਕੇ ਬੈਠ ਗਿਆ। ਉਹ ਵੀ ਮੇਰੇ ਪਿੱਛੇ ਪਿੱਛੇ ਆ ਕੇ ਮੇਰੇ ਨਾਲ ਹੀ ਸੋਫੇ ਤੇ ਬੈਠ ਗਏ। ਜਦੋਂ ਚਾਹ ਆਈ, ਪਹਿਲਾ ਘੁੱਟ ਪੀ ਕੇ ਵੇਖਿਆ ਤਾਂ ਚਾਹ ਕੁਝ ਜ਼ਿਆਦਾ ਹੀ ਮਿੱਠੀ ਲੱਗੀ। ਮੈਂ ਮਾਂ ਨੂੰ ਕਹਿਣ ਹੀ ਲੱਗਿਆ ਸੀ ਕਿ ਮਾਂ, ਰੋਜ਼ ਇੰਨੀ ਮਿੱਠੀ ਚਾਹ ਕਿਉਂ ਬਣਾਉਣੀ ਏ, ਪਰ ਤੁਰੰਤ ਯਾਦ ਆਇਆ ਕਿ ਅੱਜ ਤਾਂ ਰੱਬ ਜੀ ਮੇਰੇ ਕੋਲ ਨੇ, ਮਾਂ ਉੱਤੇ ਗੁੱਸਾ ਨਹੀਂ ਕਰ ਸਕਦਾ। ਆਪਣੇ ਮਨ ਨੂੰ ਸੰਭਾਲਿਆ ਤੇ ਗੁੱਸੇ ਤੇ ਕੰਟਰੋਲ ਕੀਤਾ ਤੇ ਆਪਣੇ ਆਪ ਨੂੰ ਕਿਹਾ, ਅੱਜ ਤੂੰ ਸਾਰਾ ਦਿਨ ਕਿਸੇ ਦੀ ਨਜ਼ਰ ਵਿੱਚ ਏ। ਮੈਂ ਜਿੱਥੇ ਵੀ ਜਾਂਦਾ ਉਹ ਮੇਰੇ ਪਿੱਛੇ ਪਿੱਛੇ ਜਾਂਦੇ।
ਇੱਥੋਂ ਤੱਕ ਕਿ ਮੈਂ ਬਾਥਰੂਮ ਵੱਲ ਵਧਣ ਲੱਗਿਆ ਤਾਂ ਮੇਰੇ ਪਿੱਛੇ ਆ ਗਏ। ਮੈਂ ਹੱਸ ਕੇ ਆਖਿਆ, ਪ੍ਰਭੂ ਜੀ, ਇੱਥੇ ਤਾਂ ਮੈਨੂੰ ਇਕੱਲੇ ਨੂੰ ਛੱਡ ਦਿਓ। ਉਹ ਮੁਸਕਰਾ ਪਏ। ਨਹਾ ਕੇ ਤਿਆਰ ਹੋ ਕੇ ਮੈਂ ਅੱਜ ਪਹਿਲੀ ਵਾਰੀ ਉਸ ਪਰਮਾਤਮਾ ਦਾ ਨਾਮ ਸਿਮਰਨ ਕੀਤਾ। ਫਿਰ ਆਫਿਸ ਵੱਲ ਨਿਕਲਿਆ, ਕਾਰ ਵਿੱਚ ਜਾ ਕੇ ਬੈਠਿਆ ਤਾਂ ਉਹ ਮੇਰੇ ਜਾਣ ਤੋਂ ਪਹਿਲਾਂ ਹੀ ਕਾਰ ਦੀ ਅਗਲੀ ਸੀਟ ਤੇ ਬੈਠੇ ਸੀ। ਸਫ਼ਰ ਸ਼ੁਰੂ ਹੋਇਆ, ਫੋਨ ਆਇਆ, ਉਠਾਉਣ ਲੱਗਾ ਤਾਂ ਯਾਦ ਆਇਆ, ਅੱਜ ਤੂੰ ਕਿਸੇ ਦੀ ਨਜ਼ਰ ਵਿੱਚ ਏਂ। ਇਹ ਗੱਲ ਸੋਚਦਿਆਂ ਹੀ ਕਾਰ ਸਾਈਡ ਤੇ ਲਾਈ ਤੇ ਫੋਨ ਤੇ ਗੱਲ ਕਰਨ ਲੱਗਾ। ਫੋਨ ਤੇ ਗੱਲ ਕਰਦੇ ਸਮੇਂ ਸਾਹਮਣੇ ਵਾਲੀ ਪਾਰਟੀ ਨੂੰ ਕਹਿਣਾ ਸੀ ਕਿ ਭਾਈ, ਕੰਮ ਤਾਂ ਤੁਹਾਡਾ ਹੋ ਜਾਏਗਾ, ਪਰ ਉੱਪਰਲੇ ਪੈਸੇ ਵੀ ਲੱਗਣਗੇ। ਪਰ ਹੁਣ ਰੱਬ ਸਾਹਮਣੇ ਝੂਠ ਕਿਵੇਂ ਬੋਲ ਸਕਦਾ ਸੀ? ਆਪ ਮੁਹਾਰੇ ਹੀ ਮੂੰਹੋਂ ਨਿਕਲਿਆ, ਤੁਸੀਂ ਆ ਜਾਓ ਜੀ, ਤੁਹਾਡਾ ਕੰਮ ਹੋ ਜਾਏਗਾ, ਚਿੰਤਾ ਵਾਲੀ ਕੋਈ ਗੱਲ ਨਹੀਂ। ਅੱਜ ਆਫਿਸ ਵਿੱਚ ਨਾ ਮੈਂ ਕਿਸੇ ਤੇ ਗੁੱਸਾ ਕੀਤਾ, ਨਾ ਹੀ ਕਿਸੇ ਨੂੰ ਗਾਲਾਂ ਕੱਢੀਆਂ ਤੇ ਨਾ ਹੀ ਮੈਂ ਝੂਠ ਬੋਲਿਆ। ਸ਼ਾਮ ਨੂੰ ਜਦੋਂ ਘਰ ਆਉਣ ਲੱਗਿਆ ਤਾਂ ਰੱਬ ਫੇਰ ਮੇਰੇ ਨਾਲ ਅਗਲੀ ਸੀਟ ਤੇ ਬੈਠ ਗਏ। ਮੈਂ ਹੱਸ ਕੇ ਕਿਹਾ, ਪ੍ਰਭੂ ਜੀ, ਸੀਟ ਬੈਲਟ ਲਾ ਲਓ, ਤੁਸੀਂ ਦੁਨੀਆ ਵਿੱਚ ਆਏ ਹੋ, ਤੁਹਾਨੂੰ ਵੀ ਦੁਨੀਆ ਦੇ ਨਿਯਮ ਮੰਨਣੇ ਪੈਣੇ ਨੇ। ਉਹ ਮੇਰੀ ਗੱਲ ਸੁਣ ਕੇ ਫਿਰ ਮੁਸਕਰਾ ਪਏ। ਘਰ ਆਇਆ, ਰੋਟੀ ਖਾਧੀ, ਪਹਿਲੀ ਵਾਰੀ ਮੂੰਹੋਂ ਨਿਕਲਿਆ, ਪਹਿਲਾਂ ਤੁਸੀਂ ਖਾਓ ਪ੍ਰਭੂ ਜੀ, ਮੈਂ ਬਾਅਦ ਵਿੱਚ ਖਾਵਾਂਗਾ। ਮਾਂ ਹੱਕੀ ਬੱਕੀ ਰਹਿ ਗਈ ਕਿ ਅੱਜ ਇਹ ਸੂਰਜ ਕਿਹੜੇ ਪਾਸਿਓਂ ਚੜ੍ਹ ਆਇਆ, ਤੇ ਉਹ ਮੇਰੇ ਵੱਲ ਹੈਰਾਨ ਹੁੰਦੀ ਬੋਲੀ, ਅੱਜ ਕੀ ਹੋ ਗਿਆ ਤੈਨੂੰ? ਅੱਜ ਕਿਵੇਂ ਤੂੰ ਇੰਨਾ ਬਦਲਿਆ ਬਦਲਿਆ ਲੱਗ ਰਿਹਾ? ਅੱਜ ਇਹ ਸੂਰਜ ਕਿਹੜੇ ਪਾਸਿਓਂ ਚੜ੍ਹ ਗਿਆ? ਨਾ ਤੂੰ ਆ ਕੇ ਖਿਜਿਆ ਕਿਸੇ ਗੱਲ ਤੇ, ਨਾ ਹੀ ਤੂੰ ਕਿਸੇ ਸਬਜ਼ੀ ਤੇ ਕੰਤੂ ਪਰੰਤੂ ਕੀਤਾ ਤੇ ਨਾ ਹੀ ਤੂੰ ਮੈਨੂੰ ਕੁਝ ਪੁੱਠਾ ਸਿੱਧਾ ਕਿਹਾ। ਮੈਂ ਅੱਗੋਂ ਥੋੜਾ ਜਿਹਾ ਮੁਸਕਰਾਇਆ ਤੇ ਮਾਂ ਨੂੰ ਕਿਹਾ, ਮਾਂ, ਅੱਜ ਤਾਂ ਸੂਰਜ ਮੇਰੇ ਮਨ ਵਿੱਚ ਚਮਕਿਆ ਏ। ਅੱਜ ਮੈਂ ਰੋਟੀ ਨਹੀਂ ਖਾ ਰਿਹਾ, ਅੱਜ ਤਾਂ ਪ੍ਰਸ਼ਾਦਾ ਛਕ ਰਿਹਾ ਆ ਤੇ ਪ੍ਰਸ਼ਾਦੇ ਦੇ ਵਿੱਚ ਤਾਂ ਨੁਕਤਾਚੀਨੀ ਨਹੀਂ ਕੀਤੀ ਜਾਂਦੀ। ਰਾਤ ਹੋਈ, ਸੌਣ ਲਈ ਮੰਜੇ ਤੇ ਗਿਆ ਤੇ ਬੜੀ ਹੀ ਸੋਹਣੀ ਨੀਂਦ ਆਈ। ਨਾ ਹੀ ਮੈਂ ਕੋਈ ਦਵਾਈ ਖਾਧੀ, ਨਾ ਹੀ ਨੀਂਦ ਆਉਣ ਲਈ ਕੋਈ ਕਿਤਾਬ ਪੜ੍ਹੀ ਤੇ ਨਾ ਹੀ ਮੈਂ ਫੋਨ ਨੂੰ ਹੱਥ ਵਿੱਚ ਫੜਿਆ। ਪਤਾ ਨਹੀਂ ਫਿਰ ਵੀ ਇੰਨੀ ਸੋਹਣੀ ਨੀਂਦ ਕਿਵੇਂ ਆ ਗਈ ਮੈਨੂੰ।
ਰੱਬ ਜੀ ਨੇ ਸਿਰ ਤੇ ਹੱਥ ਫੇਰਿਆ, ਅੱਜ ਬਹੁਤ ਸੋਹਣੀ ਨੀਂਦ ਆਏਗੀ ਤੈਨੂੰ। ਅਜੇ ਇਹ ਸਾਰਾ ਕੁਝ ਵਾਪਰ ਹੀ ਰਿਹਾ ਸੀ ਕਿ ਇੰਨੀ ਦੇਰ ਨੂੰ ਮਾਂ ਦੀ ਆਵਾਜ਼ ਆਈ, ਜਾਗ ਜਾ, ਕਿੰਨਾ ਕੁ ਸੋਏਗਾ ਹੁਣ, ਉੱਠ ਵੇਖ ਕਿੰਨਾ ਸਮਾਂ ਹੋ ਗਿਆ, ਲੇਟ ਹੋ ਜਾਏਗਾ ਦਫ਼ਤਰ ਦੇ ਲਈ। ਮੈਂ ਹੌਲੀ ਦੇਣੀ ਆਪਣੀਆਂ ਅੱਖਾਂ ਖੋਲ੍ਹੀਆਂ। ਜਦੋਂ ਮੈਂ ਆਸ-ਪਾਸ ਦੇਖਿਆ ਤਾਂ ਮੈਨੂੰ ਮਹਿਸੂਸ ਹੋਇਆ ਕਿ ਇਹ ਤਾਂ ਇੱਕ ਸੁਪਨਾ ਹੀ ਸੀ, ਪਰ ਇਹ ਸੁਪਨਾ ਮੇਰੀ ਜ਼ਿੰਦਗੀ ਦੀ ਅਸਲ ਅੱਖ ਖੋਲ੍ਹ ਗਿਆ। ਉਸ ਰਾਤ ਮੈਂ ਸਮਝ ਗਿਆ ਕਿ ਰੱਬ ਕਿਸੇ ਮੰਦਰ, ਗੁਰਦੁਆਰੇ ਜਾਂ ਮਸਜਿਦ ਮਸੀਤ ਵਿੱਚ ਨਹੀਂ, ਰੱਬ ਤਾਂ ਸਾਡੀ ਸੋਚ ਵਿੱਚ, ਸਾਡੇ ਵਿਵਹਾਰ ਤੇ ਸਾਡੇ ਮਨ ਦੇ ਅੰਦਰ ਵਸਦਾ ਏ। ਅਸਲ ਭਗਤੀ ਇਹ ਨਹੀਂ ਕਿ ਅਸੀਂ ਰੋਜ਼ ਹੀ ਉਸ ਦਾ ਜਾਪ ਪੜ੍ਹੀ ਜਾਈਏ, ਪੜ੍ਹੀ ਜਾਈਏ, ਪੜ੍ਹੀ ਜਾਈਏ ਤੇ ਉਸ ਤੇ ਅਮਲ ਨਾ ਕਰੀਏ। ਅਸਲ ਭਗਤੀ ਤੇ ਇਹ ਹੈ ਕਿ ਅਸੀਂ ਰੋਜ਼ ਹੀ ਆਪਣੇ ਕਰਮਾਂ ਨੂੰ ਪਵਿੱਤਰ ਕਰੀਏ। ਜਿਸ ਦਿਨ ਸਾਡੇ ਕਰਮ ਪਵਿੱਤਰ ਹੋ ਗਏ, ਸਾਡਾ ਮਨ ਨਿਰਮਲ ਹੋ ਗਿਆ ਤੇ ਸਾਨੂੰ ਸਮਝ ਆ ਗਈ ਕਿ ਅਸੀਂ ਹਰ ਵੇਲੇ ਉਸ ਪਰਮਾਤਮਾ ਦੀ ਨਜ਼ਰ ਵਿੱਚ ਹਾਂ, ਉਸੇ ਦਿਨ ਤੋਂ ਹੀ ਰੱਬ ਸਾਡਾ ਸਾਥੀ ਬਣ ਜਾਏਗਾ ਤੇ ਅਸੀਂ ਗਲਤ ਕੰਮ ਕਰਨ ਤੋਂ ਬਚ ਜਾਵਾਂਗੇ। ਦੋਸਤੋ, ਜੇ ਤੁਸੀਂ ਵੀ ਮਹਿਸੂਸ ਕਰਦੇ ਹੋ ਕਿ ਰੱਬ ਸਦਾ ਤੁਹਾਡੇ ਕੋਲ ਹੁੰਦਾ ਏ, ਤਾਂ ਇਸ ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਦਿਲ ਦੀ ਗੱਲ ਕਮੈਂਟ ਵਿੱਚ ਲਿਖੋ। ਇਹ ਵੀਡੀਓ ਕਿਸੇ ਇੱਕ ਦੋਸਤ ਨੂੰ ਜਾਂ ਆਪਣੇ ਪਰਿਵਾਰਕ ਮੈਂਬਰ ਨੂੰ ਜ਼ਰੂਰ ਸ਼ੇਅਰ ਕਰੋ। ਹੋ ਸਕਦਾ ਹੈ ਉਹ ਵੀ ਰੱਬ ਦੀ ਤਲਾਸ਼ ਵਿੱਚ ਹੋਵੇ ਤੇ ਉਸ ਨੂੰ ਵੀ ਇਸ ਵੀਡੀਓ ਦੇ ਰਾਹੀਂ ਪਤਾ ਲੱਗ ਜਾਏ ਕਿ ਰੱਬ ਹੋਰ ਕਿਤੇ ਨਹੀਂ, ਸਾਡੇ ਹਿਰਦੇ ਵਿੱਚ, ਸਾਡੇ ਦਿਲ ਵਿੱਚ ਵਸਦਾ ਏ। ਸਿਰਫ ਭਗਤੀ ਨਹੀਂ, ਕਰਮ ਵੀ ਨਿਰਮਲ ਬਣਾਓ। ਜੇ ਇਹ ਗੱਲ ਤੁਹਾਡੇ ਦਿਲ ਨੂੰ ਛੂ ਗਈ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਕਿ ਤੁਸੀਂ ਵੀ ਕਦੇ ਅਜਿਹਾ ਸੁਪਨਾ ਦੇਖਣਾ ਚਾਹੁੰਦੇ ਹੋ ਜਿੱਥੇ ਰੱਬ ਤੁਹਾਡੇ ਨਾਲ ਹੋਵੇ, ਤਾਂ ਕਮੈਂਟ ਕਰਕੇ ਲਿਖੋ ਕਿ ਮੈਂ ਤਿਆਰ ਹਾਂ। ਜੇਕਰ ਕਦੇ ਵੀ ਤੁਹਾਡੇ ਨਾਲ ਅਜਿਹੀ ਘਟਨਾ ਵਾਪਰੀ ਹੋਵੇ ਤਾਂ ਸਾਡੇ ਨਾਲ ਸਾਂਝਾ ਜ਼ਰੂਰ ਕਰੋ ਤੇ ਇਹ ਵੀ ਲਿਖੋ ਕਿ ਰੱਬ ਸਦਾ ਮੇਰੇ ਨਾਲ ਹੈ, ਉਹ ਹਾਜ਼ਰ ਨਾਜ਼ਰ ਹੈ। ਅਸੀਂ ਆਧੁਨਿਕ ਸਮੇਂ ਦੇ ਵਿੱਚ ਆਪਣੇ ਸੰਸਕਾਰਾਂ ਨੂੰ ਕਿਤੇ ਨਾ ਕਿਤੇ ਵਿਸਾਰਦੇ ਜਾ ਰਹੇ ਹਾਂ। ਸਾਡੇ ਮਾਤਾ-ਪਿਤਾ ਹਮੇਸ਼ਾ ਸਾਨੂੰ ਪਰਮਾਤਮਾ ਨਾਲ ਜੁੜਨ ਦੀਆਂ ਗੱਲਾਂ ਕਰਦੇ ਸੀ, ਪਰ ਆਧੁਨਿਕ ਸਮੇਂ ਦੇ ਵਿੱਚ ਲੋਕ ਵਧੇਰੇ ਫੋਨਾਂ ਤੇ ਕੰਪਿਊਟਰਾਂ ਨਾਲ ਜੁੜ ਗਏ ਹਨ ਤੇ ਉਹ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਇਹ ਚੀਜ਼ਾਂ ਭੁੱਲ ਹੀ ਗਏ ਹਨ ਕਿ ਪਰਮਾਤਮਾ ਉਹਨਾਂ ਨੂੰ ਦੇਖ ਰਿਹਾ ਹੈ। ਜ਼ਰੂਰਤ ਹੈ ਸਾਨੂੰ ਆਪਣੀਆਂ ਪੀੜ੍ਹੀਆਂ ਨੂੰ ਦੁਬਾਰਾ ਤੋਂ ਉਹਨਾਂ ਸੰਸਕਾਰਾਂ ਨਾਲ ਜੋੜਨ ਲਈ। ਇਸ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋ ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗ ਜਾਏ ਕਿ ਉਹ ਹਮੇਸ਼ਾ ਪਰਮਾਤਮਾ ਦੀ ਨਜ਼ਰ ਵਿੱਚ ਹਨ।
ਤਾਂ ਉਹ ਵੀ ਆਪਣੇ ਬੁਰੇ ਕਰਮ ਕਰਨ ਤੋਂ ਬਚ ਜਾਣ। ਇਸੇ ਤਰ੍ਹਾਂ ਹੀ ਸਾਡੀ ਦੁਨੀਆ ਸੋਹਣੀ ਤੇ ਖੂਬਸੂਰਤ ਬਣ ਜਾਏਗੀ। ਆਓ ਪਰਮਾਤਮਾ ਦੀ ਬਣਾਈ ਹੋਈ ਇਸ ਦੁਨੀਆ ਨੂੰ ਹੋਰ ਵੀ ਖੂਬਸੂਰਤ ਬਣਾਈਏ। ਵਧੀਆ ਤੇ ਦਿਲ ਨੂੰ ਛੂਹ ਲੈਣ ਵਾਲੀ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।